ਕਿੱਥੇ ਪਿਆ ਵਾ?
ਜਾ, ਥੱਲੇ ਜਾ।
ਲੱਗੇ ਹੋਏ ਆ। ਵੇਖੋ, ਮਤਲਬ ਸੀਟ ਵੀ ਆ ਗਈ ਆ ਇਹ ਵਾਲੀ, ਤੇ ਜਿਹੜੀਆਂ ਵਾ ਟਾਈਲਾਂ ਵੀ ਆ ਗਈਆਂ ਵਾ ਆਹ ਵਾਲੀਆਂ। ਆਹ ਵੇਖੋ, ਸ਼ਾਵਰ ਵਗੈਰਾ ਵੀ ਲੱਗ ਗਿਆ, ਇਹ ਵਾਲਾ ਸ਼ਾਵਰ, ਤੇ ਟੂਟੀਆਂ ਨਵੀਆਂ ਲੱਗ ਗਈਆਂ। ਉੱਪਰ ਵਾਲਾ ਸ਼ਾਵਰ ਵੀ ਲੱਗ ਗਿਆ, ਇਹ ਵਾਲਾ ਵਾਸ਼ ਬੇਸਿਨ ਵੀ ਲੱਗ ਗਿਆ, ਮੈਂ ਤੁਹਾਨੂੰ ਵਿਖਾਉਣੀ ਆ। ਆਹ ਵੇਖੋ ਨਾ, ਮੈਂ ਇੱਥੇ ਲਵਾ ਲਿਆ, ਮਤਲਬ ਫੋਨ ਵਗੈਰਾ ਚਾਰਜ ਲਾਉਣ ਵਾਸਤੇ ਨਾ, ਇਹ ਮੌਜ ਹੋ ਗਈ, ਇਹਨੂੰ ਇੱਥੇ ਲਵਾ ਲਿਆ। ਤੇ ਉੱਪਰ ਜਿਹੜਾ ਉਹ ਵਾਸ਼ ਬੇਸਿਨ ਲੱਗਦਾ ਪਿਆ ਵਾ, ਨਵਾਂ ਸ਼ੀਸ਼ਾ ਤੁਹਾਨੂੰ ਵਿਖਾਤਾ, ਉਹ ਆ ਗਿਆ, ਉਹਨੂੰ ਥੱਲੇ ਲਾਵਾਂਗੇ ਤੇ ਜਿਹੜਾ ਪੁਰਾਣਾ ਵਾ ਉਹਨੂੰ ਉੱਪਰ ਲਾ ਲਾਂਗੇ। ਤੇ ਬਸ ਮਿਸਤਰੀਆਂ ਦਾ ਕੰਮ ਚੱਲਦਾ ਹੀ ਪਿਆ ਵਾ, ਜਿਹੜਾ ਮੁੱਕਦਾ ਹੀ ਨਹੀਂ ਹੈਗਾ। ਚਲੋ ਜੀ, ਕਰਦੇ ਆਂ ਵਲੌਗ ਨੂੰ ਕੰਟੀਨਿਊ ਤੇ ਵਲੌਗ ਨਾਲ ਬਣੇ ਰਹੋ। ਦੇਖੋ, ਇੱਧਰ ਵੀ ਮਤਲਬ ਸਿੰਕ ਲੱਗ ਗਿਆ, ਮਤਲਬ ਇਹ ਨਾ ਨੀਚੇ ਵਾਲਾ ਜਿਹੜਾ ਸੀ ਨਾ ਉੱਪਰ ਲਗਾ ਦਿੱਤਾ ਤੇ ਇੱਥੇ ਨਾ ਵਾਲ ਲਾ ਦਿੱਤਾ, ਇੱਦਾਂ ਬੂਟਿਆਂ ਨੂੰ ਪਾਣੀ ਪਾਉਣਾ ਨਾ ਇੱਦਾਂ ਆਸਾਨ ਹੋ ਜਾਊਗਾ। ਤੇ ਮਿਰਰ ਲੱਗ ਗਿਆ, ਸਾਬਣਦਾਨੀ ਵੀ ਲੱਗ ਗਈ ਇੱਧਰ, ਤੇ ਅੰਦਰ ਟੈਪ ਜਿਹੜੀ ਉਹ ਨਵੀਂ ਲਵਾਈ ਆ। ਉਹ ਟੈਪ ਜਿਹੜੀ ਆਪਾਂ ਇਹ ਵਾਲੀ ਲਵਾਤੀ। ਤੇ ਖਲਾਰੇ ਦੀ ਕੋਈ ਗੱਲ ਨਹੀਂ ਜੀ, ਖਲਾਰਾ ਆਪਾਂ ਸਾਂਭ ਲਾਂਗੇ, ਬਟ ਇਹਦਾ ਹੀ ਕਿ ਜਿਹੜਾ ਸਾਰਾ ਜਿਹੜਾ ਕੰਮ ਹੋ ਜੇ। ਉੱਪਰ ਵਾਲੀ ਫਲੈਸ਼ ਦਾ ਵੀ ਜਿਹੜਾ ਕੰਮ ਹੋ ਗਿਆ, ਉਹ ਮੈਂ ਤੁਹਾਨੂੰ ਵਿਖਾਉਂਗੀ ਨਹੀਂ, ਹੈ ਨਾ, ਉਹ ਕੀ ਵਿਖਾਉਣਾ। ਤੇ ਉੱਪਰ ਚੱਲਦੇ ਆ, ਮੈਂ ਬਸ ਵਿਖਾਉਣ ਹੀ ਆਈ ਸੀ, ਮੈਂ ਕਿਹਾ ਵਿਖਾਨੀ, ਹੈ ਨਾ। ਕੰਪਲੀਟ ਹੋ ਗਿਆ ਇਹ ਵਾਲਾ ਕੰਮ। ਤੇ ਕਮੋਡ ਆਪਣੀ ਆ ਗਈ, ਜਿੱਦਾਂ ਕਮੋਡ ਆ ਗਈ ਆ। ਇਹ ਜਿਹੜੀ ਟਾਈਲਾਂ ਵਾਲੇ ਆਉਣ ਲੱਗੇ ਆ, ਟਾਈਲਾਂ ਲੱਗਣਗੀਆਂ, ਫਿਰ ਕਮੋਡ ਜਿਹੜੀ ਉਹ ਲੱਗੂਗੀ। ਤੇ ਤੁਹਾਨੂੰ ਮੈਂ ਵਿਖਾਉਣੀ ਆ ਸੂਟ ਜਿਹੜੇ ਸਿਪ ਕੇ ਆ ਗਏ ਆ, ਤੇ ਉਹ ਮੈਂ ਤੁਹਾਨੂੰ ਵਿਖਾਉਣੀ ਆ ਹੁਣ। ਮੇਰੀ ਆਵਾਜ਼ ਹਾਲੇ ਵੀ ਉੱਦਾਂ ਦੀ ਉੱਦਾਂ ਹੀ ਆ, ਦਵਾਈ ਖਾਧੀ ਆ ਬਟ ਫਰਕ ਕੋਈ ਨਹੀਂ ਪਿਆ ਹੈਗਾ। ਤੇ ਤੁਹਾਨੂੰ ਮੈਂ ਵਿਖਾਉਣੀ ਹੁਣ ਸੂਟ। ਆਹ ਵੇਖੋ ਜੀ, ਸੂਟ ਆ ਗਏ ਆ। ਤੇ ਇਹ ਬਰੋਕੇਡ ਦਾ ਅੱਜ ਕੱਲ੍ਹ ਬਹੁਤ ਹੀ ਚੱਲਦਾ ਪਿਆ ਨਾ, ਮੈਂ ਤੁਹਾਨੂੰ ਵਿਖਾਇਆ ਸੀ ਇਹ ਵਾਲਾ ਕਲਰ। ਕਲਰ ਮੈਨੂੰ ਬਹੁਤ ਵਧੀਆ ਲੱਗਾ ਇਹ ਵਾਲਾ। ਤੇ ਇਹਨੂੰ ਮੈਂ ਨਾ ਸੀਪਣੇ ਦੇ ਦਿੱਤਾ ਸੀ ਤੇ ਇਹਦੇ ਨੀਚੇ ਮੈਂ ਲਾਈਨਿੰਗ ਵੀ ਲਵਾਈ ਆ ਤੇ ਸਰਦੀਆਂ ਨੂੰ ਜਿਹੜਾ ਬੜਾ ਵਧੀਆ ਲੱਗਣ ਵਾਲਾ ਏ। ਤੇ ਮੈਂ ਪਲੇਟ ਪਾਉਣੀ ਆ, ਮੈਂ ਉੱਦਾਂ ਹੀ ਸਿੰਪਲ ਹੀ ਸਵਾਇਆ ਤੇ ਇੱਦਾਂ ਗਲਾ ਰੱਖਿਆ ਤੇ ਪਿੱਛੇ ਵਾਲਾ ਬੈਕ ਜਿਹੜਾ ਇੱਦਾਂ। ਤੇ ਮੈਂ ਆਂਟੀ ਨੂੰ ਕਿਹਾ ਸੀ, ਮੈਂ ਕਿਹਾ ਆਪਣੇ ਕੋਲੋਂ ਲਿਆ ਕੇ ਲੈਸ ਤੇ ਉਹ ਲਾ ਦਿਓ, ਤੇ ਕਿਉਂਕਿ ਮੇਰੇ ਕੋਲ ਤੇ ਜਾਇਆ ਨਹੀਂ ਜਾਣਾ ਹੈਗਾ, ਤੁਸੀਂ ਆਪੇ ਲਾ ਦਿਓ। ਪਹਿਲਾਂ ਮੈਂ ਸੋਚਿਆ ਸੀ ਕਿ ਇਹਦੇ ਉੱਤੇ ਨਾ ਮਜੰਟਾ ਲਗਾਨੀ ਆ ਤੇ ਮਜੰਟਾ ਦੁਪੱਟਾ ਲਾਉਂਗੀ, ਕੰਟਰਾਸਟ ਥੋੜ੍ਹਾ ਜਿਹਾ ਹਨਾ ਕਰੂੰਗੀ। ਫਿਰ ਮੈਨੂੰ ਦਿਲ ਨਹੀਂ ਕੀਤਾ, ਮੇਰਾ ਦਿਲ ਮਤਲਬ ਉਹ ਨਾ ਡਾਰਕ ਕਲਰ ਨਹੀਂ ਪਾਉਣ ਨੂੰ ਦਿਲ ਕਰਦਾ, ਇਹੋ ਜਿਹੇ ਭੜਕੀਲੇ ਜਿਹੇ ਕਲਰ। ਮੈਂ ਸਿੰਪਲ ਸੋਬਰ ਜਿਹੜਾ ਉਹ ਜ਼ਿਆਦਾ ਵਧੀਆ ਲੱਗਦਾ ਹਨਾ। ਤੇ ਇੱਥੇ ਗੋਲਡਨ ਜਿਹੜੀ ਉਹ ਲੈਸ ਲਗਾਈ ਆ, ਇਹ ਵਾਲੀ, ਆਹ ਵੇਖੋ, ਇਹ ਵਾਲੀ ਲੈਸ ਆ ਇੱਥੇ ਲਵਾਈ ਹੈ ਤੇ ਤਰੀਜਾਂ ਤੇ ਲਵਾਈ ਮੈਂ, ਦੋਨੋਂ ਸਾਈਡ, ਅੱਗੇ ਤੇ ਪਿੱਛੇ। ਆਹ ਵੇਖੋ, ਤੇ ਕਾਫੀ ਜ਼ਿਆਦਾ ਨਾ ਹੈਵੀ ਹੋ ਗਿਆ ਹੁਣ ਸੂਟ ਨਾ, ਲੱਗਦਾ ਨਹੀਂ ਕਿ ਹੌਲਾ, ਜਿੱਦਾਂ ਬਰੋਕੇਟ। ਇਹ ਬਰੋਕੇਟ ਉਹ ਵੀ ਨਹੀਂ ਹੈ, ਮਤਲਬ ਚੁੱਭਣ ਵਾਲੀ ਸੀ ਨਾ, ਉਹ ਵਾਲੀ ਬਰੋਕੇਟ ਨਹੀਂ, ਇਹ ਬਹੁਤ ਹੀ ਵਧੀਆ ਸੀ ਬਰੋਕੇਟ। ਜਿਹੜੇ ਉਧਰੋਂ ਬਨਾਰਸ ਵਾਲਾ ਵਗੈਰਾ ਵੱਲੋਂ ਲਿਆਂਦੇ ਨਾ, ਸੂਰਤ ਵੱਲੋਂ ਕੱਪੜਾ ਲਿਆਂਦੇ, ਉਹਨਾਂ ਕੋਲ ਮੈਂ ਲਿਆ ਸੀ। ਇਹਦੇ ਨਾਲ ਪਲਾਜੋ ਬਣਾਇਆ ਮੈਂ, ਥੋੜਾ ਜਿਹਾ ਸ਼ਾਰਟ ਬਣਾਇਆ ਪਲਾਜੋ ਤੇ ਪੈਂਟ ਪਲਾਜੋ ਆ ਇਹ ਵਾਲਾ। ਇਹਦਾ ਕਲਰ ਮੈਨੂੰ ਬਹੁਤ ਵਧੀਆ ਲੱਗਿਆ ਤੇ ਇਹ ਉੱਪਰ ਜਿਹੜੀ ਇਲਾਸਟਿਕ ਲਾਈ ਆ ਤੇ ਇਦਾਂ ਜਿਹੜੀਆਂ ਪਾਕਟ ਜਿਹੜੀਆਂ ਰੱਖੀਆਂ ਤੇ ਇਹ ਵਾ ਸਿੰਪਲ। ਤੇ ਇਹ ਸਿੰਪਲ ਸੂਟ ਜ਼ਿਆਦਾ ਵਧੀਆ ਲੱਗਦਾ ਸਗੋਂ, ਤੇ ਨਾਲੇ ਇਹ 'ਚ ਨਾ ਬਹੁਤ ਠੰਡ ਵੀ ਨਹੀਂ ਲੱਗਣ ਵਾਲੀ, ਇੱਕ ਸਵੈਟਰ ਪਾਓ ਬਸ ਠੀਕ। ਲਓ ਜੀ, ਲਾਈਟ ਹੋ ਗਈ ਬੰਦ, ਬਟ ਵੀਡੀਓ ਤੇ ਬਣਾਉਣੀ ਆ ਹਨਾ। ਤੇ ਇਹ ਵਾਲਾ ਜਿਹੜਾ ਸੀ ਤੁਹਾਨੂੰ ਮੈਂ ਦਿਖਾਇਆ ਸੀ ਵੈਲਵਟ ਦਾ ਹਨਾ, ਇਹਦੀ ਮੈਂ ਸ਼ਰਟ ਬਣਾ ਲਈ ਆ, ਲੌਂਗ ਸ਼ਰਟ ਬਣਾਈ ਇਹਦੀ। ਇਹਦੇ ਨੀਚੇ ਵੀ ਮੈਂ ਨਾ ਅਸਤਰ ਲਵਾਇਆ, ਵੇਖੋ ਲਾਈਨਿੰਗ ਲਵਾਈ ਆ ਤੇ ਕਾਫੀ ਇਹ ਹੈਵੀ ਹੋ ਗਿਆ ਵਾ। ਉਦਾਂ ਤੁਹਾਨੂੰ ਪਤਾ ਵੈਲਵਟ ਨਾ ਥੋੜੀ ਜਿਹੀ ਠੰਡੀ ਜਿਹੀ ਲੱਗਦੀ ਹੈ ਤੇ ਨਾਲੇ ਪਤਲਾ ਜਿਹਾ ਲੱਗਦਾ ਹਨਾ। ਤੇ ਇਹਨੂੰ ਮੈਂ ਸਿੰਪਲ ਰਖਾਇਆ ਕਿਉਂਕਿ ਵੈਲਵਟ ਇਹਦੇ ਨਾਲ ਕੰਟਰਾਸਟ ਹੀ, ਤੇ ਇਹਦੇ ਕਰਕੇ ਨਾ ਮੈਂ ਸਿੱਧਾ ਹੀ ਰਖਾਇਆ, ਮਤਲਬ ਲੌਂਗ ਸ਼ਰਟ ਰਖਾਈ ਆ ਇਹ। ਤੇ ਇਹਦੇ ਨਾਲ ਜਿਹੜਾ ਉਹ ਕਰੇਪ ਦਾ ਮੈਂ ਪਲਾਜੋ ਕੰਟਰਾਸਟ ਕੀਤਾ ਸੀ ਇਦਾਂ। ਇਹ ਹੈਗਾ ਪੈਂਟ ਪਲਾਜੋ, ਆ ਵੇਖੋ, ਇਹ ਪੈਂਟ ਪਲਾਜੋ ਤੇ ਇਹ ਵੀ ਬਹੁਤ ਵਧੀਆ ਲੱਗਣ ਵਾਲਾ। ਇਹਨੂੰ ਵੀ ਥੋੜਾ ਜਿਹਾ ਮੈਂ ਨਾ ਉੱਚਾ ਕਰਕੇ ਰਖਾਇਆ ਵਾ, ਜਦੋਂ ਮੈਂ ਵੇਅਰ ਕਰੂੰਗੀ ਉਦੋਂ ਤੁਹਾਨੂੰ ਮੈਂ ਦਿਖਾਉਂਗੀ ਵੀ। ਤੇ ਜਿਹੜਾ ਹੈਗਾ ਸੀ ਨਾ ਆਹ ਵਾਲਾ ਗ੍ਰੀਨ ਵਾਲਾ ਸੂਟ ਤੁਹਾਨੂੰ ਮੈਂ ਵਿਖਾਇਆ ਸੀ ਪਹਿਲੇ ਵੀ ਹਨਾ, ਇਹ ਸੀਪਿਆ ਨਹੀਂ ਆ। ਆਂਟੀ ਕਹਿੰਦੇ ਮਤਲਬ ਲੈਂਥ ਨਹੀਂ ਬਣਦੀ ਪਈ ਇਹਦੀ, ਤੇ ਇਹ ਮੈਂ ਫਿਰ ਇਦਾਂ ਦਾ ਇਦਾਂ ਹੀ ਲੈ ਆਂਦਾ। ਮੈਂ ਕਿਹਾ ਇਹਨੂੰ ਨਾ ਰਹਿਣ ਦਿੰਦੇ ਆ ਫਿਰ, ਹੁਣ ਨਹੀਂ ਸਵਾਉਣਾ ਹੈਗਾ। ਤੇ ਇੱਕ ਮੈਂ ਨਾ ਆਹ ਲਿਆ, ਇਹ ਮੈਂ ਆਨਲਾਈਨ ਹੀ ਲਿਆ ਵਾ, ਮਾਮਾਅਰਥ ਦਾ ਇਹ ਮੋਇਸਚਰਾਈਜ਼ਰ ਵਾ, ਲੋਸ਼ਨ, ਬੋਡੀ ਲੋਸ਼ਨ ਵਾ। ਤੇ ਪੂਰੀਆਂ ਸਰਦੀਆਂ ਸਾਡੀਆਂ ਆਰਾਮ ਨਾਲ ਨਿਕਲ ਜਾਣਗੀਆਂ। ਇਹਦੇ ਵਿੱਚ ਸਾਨੂੰ ਮਿਲਿਆ ਵਾ 400 ml ਮਿਲਿਆ ਵਾ, ਇਹ ਮੈਨੂੰ 500 ਦਾ ਪਿਆ ਵਾ ਤੇ ਪੂਰੀਆਂ ਸਰਦੀਆਂ ਆਰਾਮ ਨਾਲ ਨਿਕਲ ਜਾਣਗੀਆਂ। ਇੱਕ ਮੈਂ ਫੇਸ ਵਾਸ਼ ਲਿਆ ਵਾਲਾ ਸਕਿਨ ਸਪਾਰਕਲ ਦਾ, ਇਹ ਵੀ 500 ਦਾ ਮਿਲਿਆ ਵਾ ਤੇ ਇਹ 'ਚ ਮਿਲ ਜੂਗਾ 120 ml। ਤੇ ਵੈਸੇ ਇਹ ਸਿਰਫ ਐਮਾਜ਼ੋਨ ਤੇ ਅਵੇਲੇਬਲ ਆ ਤੇ ਜਾਂ ਤੁਹਾਨੂੰ ਇੰਸਟਾ ਤੇ ਮਿਲ ਜੇਗਾ, ਉੱਥੋਂ ਤੁਸੀਂ ਮੰਗਵਾ ਸਕਦੇ ਜੇ। ਤੇ ਇਹ ਦੋ ਚੀਜ਼ਾਂ ਜਿਹੜੀਆਂ ਮੈਂ ਲਿਆਂਦੀਆਂ। ਲਾਈਟ ਜਿਹੜੀ ਆ ਚੁੱਕੀ ਆ, ਸਾਰੀ ਵੀਡੀਓ ਬਣ ਗਈ ਆ, ਫਿਰ ਲਾਈਟ ਆਈ ਆ ਜਾ ਕੇ। ਇਹਨਾਂ ਨੂੰ ਪਹਿਲਾਂ ਮੈਂ ਸਾਂਭ ਲਾਂ, ਫਿਰ ਵੀਡੀਓ ਨੂੰ ਕੰਟੀਨਿਊ ਕਰਦੇ ਆ। ਤੇ ਮੈਂ ਆ ਗਈ ਬਾਹਰ, ਮੈਂ ਪਹਿਲਾਂ ਨਾ ਨੇਲ ਕੱਟੂੰਗੀ ਆਪਣੇ। ਪਤਾ ਕੀ, ਮਿਸਤਰੀ ਲੱਗੇ ਆ ਤੇ ਉਹਦੇ ਕਰਕੇ ਨਾ ਵੱਢ ਜੇ ਪੈ ਜਾਂਦੇ ਇਹਨਾਂ 'ਚ ਤੇ ਫਿਰ ਉਹ ਅੜਦੇ ਰਹਿੰਦੇ ਆ। ਮੈਂ ਇਰਾਦਾ ਸਾਰੇ ਕੱਟ ਦੇਵਾਂ।
ਖਾਂਸੀ ਜ਼ੁਕਾਮ ਜਿਹੜਾ ਅਜੇ ਸਹੀ ਨਹੀਂ ਹੁੰਦਾ ਪਿਆ। ਮੈਂ ਰਾਤੀ ਵੀ ਦਵਾਈ ਖਾਧੀ ਸੀ, ਬਟ ਕੋਈ ਅਸਰ ਨਹੀਂ ਹੋਇਆ ਹੈਗਾ। ਇੱਕ ਸਾਹ ਬੜਾ ਚੜ੍ਹਦਾ ਯਾਰ। ਕੱਪੜੇ ਅਜੇ ਕੱਲ੍ਹ ਦੇ ਪਏ ਤੈਅ ਕਰਨ ਵਾਲੇ, ਉਹ ਮੇਰੇ ਕੋਲ ਤੈਅ ਹੀ ਨਹੀਂ ਹੋਏ ਹੈਗੇ। ਉਹ ਸਾਹਮਣੇ ਕਮਰੇ 'ਚ ਆ। ਹੁਣ ਮੈਂ ਨਮਿਸ਼ ਨੂੰ ਪਹਿਲਾਂ ਟਿਊਸ਼ਨ ਛੱਡ ਕੇ ਆਊਂਗੀ ਤੇ ਫਿਰ ਮੈਂ ਆਣ ਕੇ ਜਿਹੜਾ ਉਹ ਤੈਅ ਕਰੂੰਗੀ ਕੱਪੜੇ। ਪਹਿਲਾਂ ਮੈਂ ਨੇਲ ਕੱਟ ਲਾਂ। ਮੈਨੂੰ ਨਾ ਕਾਫੀ ਦਿਨ ਹੋ ਗਏ, ਮੈਨੂੰ ਨਾ ਇਚਿੰਗ ਹੋਣ ਡਈ, ਨੇਲ ਜਿਹੜੇ ਵਧੇ ਆ। ਮੈਂ ਕਿਹਾ ਅੱਜ ਕੱਟ ਹੀ ਲੈਂਦੇ ਆ ਨਾ। ਮੈਂ ਦੂਜੇ ਚੈਨਲ ਤੇ ਵੀ ਵੀਡੀਓ ਪੋਸਟ ਕੀਤੀ ਅੱਜ ਬਹੁਤ ਹੀ ਦਿਨਾਂ ਬਾਅਦ, ਹਨਾ। ਮੈਨੂੰ ਵੀਡੀਓ ਨਹੀਂ ਲੱਭਦੀ ਪਈ, ਮੈਂ ਕੀ ਕਰਾਂ, ਹਨਾ। ਇੱਕ ਹੀ ਚੈਨਲ ਤੇ ਸਿਰਫ ਵੀਡੀਓ ਪਾਈ ਜਾਂਦੀ ਆ ਤੇ ਬਣਦੀ ਨਹੀਂ ਆ। ਆਹ ਮਾਸ ਜਿਹਾ ਨਾ ਨਾਲ ਹੀ ਵਧ ਜਾਂਦਾ ਨੇਲ ਦੇ। ਜਦੋਂ ਨੇਲ ਵਧਦੇ ਨਾ, ਮਾਸ ਨਾਲ ਹੀ ਵਧ ਜਾਂਦਾ ਪੋਟੇ ਦਾ ਨਾ। ਤੇ ਹੁਣ ਤੇ ਮੈਂ ਸਾਰੇ ਕੱਟ ਦੂੰਗੀ, ਫੇਰ ਵਧਦੇ ਰਹਿਣਗੇ ਆਪੇ। ਚਲੋ ਜੀ, ਨੇਲ ਆਪਣੇ ਕੱਟੇ ਗਏ। ਨਮਿਸ਼ ਦਾ ਹੋ ਗਿਆ ਟਿਊਸ਼ਨ ਦਾ ਟਾਈਮ। ਪਹਿਲਾਂ ਇਹਨੂੰ ਛੱਡ ਕੇ ਆਵਾਂ ਤੇ ਫੇਰ ਆਣ ਕੇ ਕੋਈ ਕੰਮ ਕਰਦੀ ਹੁਣ। ਉੱਧਰੋਂ ਸ਼ਾਇਦ ਮਿਸਤਰੀ ਵੀ ਆ ਜਾਣ, ਹਨਾ। ਫਿਰ ਆ ਜਾਣ, ਚੰਗੀ ਗੱਲ ਆ, ਆਪਣਾ ਕੰਮ ਕਰਕੇ ਗਾਂਹ ਜਾਣਗੇ। ਮਿਸਤਰੀ ਵਾੜਨੇ ਸੌਖੇ, ਕੱਢਣੇ ਬੜੇ ਹੀ ਔਖੇ ਆ, ਬਹੁਤ ਔਖੇ। ਕੰਮ ਪਤਾ ਨਹੀਂ ਕਿੱਥੋਂ ਜਿਹੜਾ ਉਹ ਨਿਕਲੀ ਆਉਂਦਾ ਵਾ, ਨਿਕਲੀ ਕੀ ਆਉਂਦਾ, ਛੋਟਾ ਛੋਟਾ ਕੰਮ ਆ। ਇਹ ਮਿਸਤਰੀ ਜਿਹੜੇ ਨਾਲੇ ਦਿਹਾੜੀ ਨਹੀਂ ਲਾਉਂਦੇ ਹੈਗੇ, ਬੇਟਾਈਮੇ ਟਾਈਮੇ ਆਉਣਾ, ਹਨਾ, ਤੇ ਉਹਦੇ ਕਰਕੇ ਵੀ। ਨੇਲ ਪੇਂਟ ਥੋੜ੍ਹੀ ਥੋੜ੍ਹੀ ਜਿਹੀ ਲੱਗੀ ਆ, ਆਪੇ ਲੱਥ ਜੇਗੀ। ਹੁਣ ਮੈਂ ਬਹੁਤੀ ਸਿਰਦਰਦੀ ਨਹੀਂ ਲੈਣੀ ਤੇ ਨਮਿਸ਼ ਨੂੰ ਪਹਿਲਾਂ ਛੱਡ ਕੇ ਆਉਂਦੀ ਸਕੂਲ, ਸੌਰੀ, ਟਿਊਸ਼ਨ ਤੇ। ਆਪਣਾ ਹੀ ਦਿਮਾਗ ਖਰਾਬ ਹੋਇਆ ਮੇਰਾ। ਮੇਰਾ ਇੰਨਾ ਟਾਈਮ ਨਹੀਂ ਲੱਗਣ ਡਿਆ ਕਿ ਵਾਲ ਸਾਰੇ ਗ੍ਰੇ ਹੋਏ ਪਏ ਆ ਤੇ ਮੈਂ ਮਹਿੰਦੀ ਲਾ ਲਾਂ, ਕੁਛ ਲਾ ਲਾਂ, ਕਲਰ ਲਾ ਲਾਂ, ਇੰਨਾ ਵੀ ਟਾਈਮ ਨਹੀਂ ਲੱਗਦਾ ਪਿਆ ਹੈਗਾ। ਤੇ ਚੱਲੀਏ ਟਿਊਸ਼ਨ? ਟਾਈਮ ਕਿੰਨਾ ਹੋਇਆ? 4:30 ਵਜੇ ਨੂੰ ਜਾਣਾ। ਹਾਂ, ਅਜੇ 10 ਮਿੰਟ ਹੈਗੇ ਆ। ਜਿੱਥੇ ਕੱਪੜੇ ਕਰ ਲਏ ਮੈਂ ਸਾਰੇ ਤੈਅ, ਇੰਨੇ ਜ਼ਿਆਦਾ ਕੱਪੜੇ ਵੇਖੋ ਧੁੱਪੇ ਹੀ। 4-4 ਦਿਨ ਕੱਪੜੇ ਧੁੱਪਦੇ ਆ, ਕਿਉਂਕਿ ਪਾਣੀ ਨਾ ਫਿਰ ਬੰਦ ਕਰਨਾ ਪੈਂਦਾ ਵਾ ਤੇ ਉਹਦੇ ਕਰਕੇ ਫਿਰ ਨਾ ਕੱਪੜੇ ਫਿਰ 4 ਦਿਨ, 3 ਦਿਨ, 4 ਦਿਨ ਪੈਂਡਿੰਗ ਚੱਲ ਜਾਂਦੇ ਆ। ਤੇ ਤੁਹਾਨੂੰ ਪਤਾ ਮਿਸਤਰੀ ਲੱਗੇ ਆ ਤੇ ਉਹਦੇ ਨਾਲ ਕੱਪੜੇ ਗੰਦੇ ਵੀ ਬੜੀ ਜਲਦੀ ਹੁੰਦੇ ਆ। ਤੇ ਇਸ ਕਰਕੇ ਜਿਹੜਾ ਉਹ ਇੰਨੇ ਜ਼ਿਆਦਾ ਕੱਪੜੇ ਹੋ ਜਾਂਦੇ, ਫਿਰ ਤੈਅ ਕਰਨੇ ਬੜੇ ਮੁਸ਼ਕਲ ਹੁੰਦੇ, ਮੇਰੇ ਕੋਲ ਬੈਠਾ ਨਹੀਂ ਜਾਂਦਾ। ਓਕੇ ਜੀ, ਤੇ 6 ਵੱਜ ਚੱਲੇ ਆ ਤੇ ਮੈਂ ਹੁਣ ਨਮਿਸ਼ ਨੂੰ ਲੈ ਕੇ ਆਵਾਂ ਸਕੂਲੋਂ, ਕਿਉਂਕਿ ਹੁਣ ਮਿਸਤਰੀ ਆ ਜਾਣੇ ਫੇਰ, ਉਹਨਾਂ ਦੇ ਆਉਂਦਿਆਂ ਨੂੰ ਮੈਂ ਨਾ ਪਹਿਲਾਂ ਲੈ ਹੀ ਆਵਾਂ ਨਮਿਸ਼ ਨੂੰ।
ਲਓ ਜੀ, ਇੱਥੇ ਟਾਈਮ ਹੋ ਗਿਆ 6:30 ਵਜੇ, 6:45 ਦਾ ਹੋ ਗਿਆ। ਤੇ ਇੱਥੇ ਮੈਂ ਲੱਗੀ ਰਾਤ ਦੀ ਰੋਟੀ ਬਣਾਉਣ। ਬਣਾਈ ਆ ਮਾਂਹਾਂ ਦੀ ਦਾਲ ਤੇ ਨਾਲ ਫੁਲਕੇ ਬਣਾਉਂਗੀ। ਤੇ ਇਹ ਸਮੋਸਾ ਹੀ ਲਿਆਂਦਾ, ਨਮਿਸ਼ ਕਹਿੰਦਾ ਮੈਨੂੰ ਦੇ ਦਿਓ ਮੰਮਾ ਗਰਮ ਕਰਕੇ, ਤੇ ਉਹਨੂੰ ਮੈਂ ਲੱਗੀ ਗਰਮ ਕਰਕੇ ਦੇਣ। ਰਾਤ ਪਤਾ ਨਹੀਂ ਬਹੁਤ ਜਲਦੀ ਹੋ ਜਾਂਦੀ ਰਾਤ, 6, 5:30 ਵਜੇ ਨਾਲ ਦਿਨ ਜਿਹੜਾ ਡੁੱਬ ਜਾਂਦਾ ਵਾ ਤੇ ਰਾਤ ਜਿਹੜੀ ਜਲਦੀ ਪੈ ਜਾਂਦੀ ਹੈ। ਬਣਾਉਣੇ ਹੁਣ ਫੁਲਕੇ ਤੇ ਵਲੌਗ ਦਾ ਕਰਦੇ ਇੱਥੇ ਹੀ ਐਂਡ। ਤੇ ਇਹ ਸੀ ਜੀ ਆਪਣਾ ਛੋਟਾ ਜਿਹਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ ਹੈ। ਵੇਖੋ ਜੀ, ਜਿੰਨਾ ਮੇਰੇ ਕੋਲ ਬਣਦਾ ਓਨਾ ਮੈਂ ਜਿਹੜਾ ਉਹ ਬਣਾ ਦਿੰਨੀ ਆ, ਅਪਲੋਡ ਕਰ ਦਿੰਨੀ ਆ। ਅੱਗੋਂ ਤੁਹਾਡੀ ਮਰਜ਼ੀ, ਤੁਸੀਂ ਵੇਖਣਾ ਤੇ ਨਹੀਂ ਵੇਖਣਾ, ਹਨਾ। ਤੇ ਜਿੰਨਾ ਮੇਰੇ ਕੋਲ ਹੋ ਪਾਉਂਦਾ ਓਨਾ ਮੈਂ ਕਰਦੀ ਆ। ਦੂਜੇ ਚੈਨਲ ਵਾਸਤੇ ਵੀਡੀਓ ਬਣਾਉਣੀ ਪੈਂਦੀ ਹੈ, ਇਸ ਕਰਕੇ ਬਰਡਨ ਜ਼ਿਆਦਾ ਜ਼ਿਆਦਾ ਪੈ ਜਾਂਦਾ, ਘਰ ਦਾ ਵੀ ਕਰਨਾ ਹੁੰਦਾ, ਮਿਸਤਰੀ ਤੁਹਾਨੂੰ ਪਤਾ ਲੱਗੇ ਆ, ਇਸ ਕਰਕੇ। ਤੇ ਚਲੋ ਜੀ, ਮਿਲਦੇ ਆ ਅਗਲੇ ਵਲੌਗ, ਤਦ ਤੱਕ ਲਈ ਬਾਏ ਬਾਏ।